ਪੋਪਟ ਹੋ ਗਿਆ ਐਂਜਲ ਹੈ। ਜਦੋਂ ਨੂੰ ਵਲੌਗ ਸਟਾਰਟ ਹੋਇਆ ਉਹਨੇ ਨੂੰ।
ਮੋਏ ਮੋਏ ਹੋ ਗਿਆ। ਹੁਣ ਅਸੀਂ ਨਵਾਂ ਉਹ ਕਰਦੇ ਆ, ਜੇ ਕਲਾਸ 'ਚ ਕੁਛ ਹੋ ਜੇ ਨਾ, ਜੇ ਕਲਾਸ 'ਚ ਕੁਛ ਹੋ ਜੇ ਜਾਂ ਉਹ ਦੇਰ ਨਹੀਂ ਉਹ ਡਿੱਗ ਗਿਆ ਜਾਂ ਕੁਛ ਹੋ ਗਿਆ, ਅਬ ਰਾਤ ਦਾ ਹੀ ਡਾਇਲੋਗ ਮੋਏ ਮੋਏ ਹੋ ਗਿਆ, ਜੋ ਵੀ ਚੀਜ਼ ਵੀ ਮੋਏ ਮੋਏ ਹੋ ਗਿਆ, ਪਤਾ ਨਹੀਂ ਮੋਏ ਮੋਏ ਹੋ ਗਿਆ, ਬਸ ਮੋਏ ਮੋਏ ਬਣਾਈ ਹੋਏ ਇਹਦੇ।
ਹੂੰ ਹੂੰ ਕਿਉਂ?
ਜੇ ਕੋਈ ਕਾਂਡ ਹੋ ਜੇ ਸਿੱਧਾ ਬੋਲਦੋ ਮੋਏ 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 ਹੈ ਹੀ ਉਹ।
ਉਹਦੇ ਲਈ ਮੋਏ ਮੋਏ ਬਣਿਆ, ਮੋਏ ਮੋਏ ਦੇ ਏਡਾ ਓਏ।
ਐਂਜਲ ਗੇਟ ਖੋਲ।
ਚਲੋ ਬਈ ਐਂਜਲ ਦੀ ਉਹ ਖੁੱਲਿਆ ਪਿਆ, ਖੁੱਲਿਆ ਪਿਆ।
ਮੈਂ ਕਰੂੰਗੀ ਨਹੀਂ ਮੇਰੇ ਲਈ ਕੋਈ
ਹਾਂਜੀ ਗਾਇਜ਼, ਅਸੀਂ ਆਏ ਹਾਂ ਐਂਜਲ ਦੀ PTM ਤੋਂ ਤੇ ਹੁਣ ਪਹੁੰਚ ਗਏ ਹਾਂ ਅਸੀਂ ਘਰ।
ਕੀ ਕੁਛ ਮਾਰਿਆ ਗੰਦ ਬਾਹਰ ਬਾਈ ਗੋਡ
ਐਂਜਲ, ਐਂਜਲ ਰੀਤ ਕੌਰ। ਕਿਹੜਾ Song ਆਇਆ ਨਵਾਂ?
ਬੋਲ ਕੋਈ ਤਾਂ ਹੋਏਗਾ।
ਜਾਣ ਬੁੱਝ ਕੇ ਤੂੰ ਡਰਾਮੇ ਕਰਦੀ ਐ।
ਤੈਨੂੰ ਸੈਰ ਕਰਾਵਾਂ, ਤੈਨੂੰ ਮੌਜ ਕਰਾਵਾਂ,
ਆ ਨੀ ਆ ਤੈਨੂੰ ਸੈਰ ਕਰਾਵਾਂ ਆ।
ਗਾਣੇ ਨੂੰ ਬਕਵਾਸ ਬਣਾ ਚੋਦ ਲੋਕ ਆਰ ਹੇਅਰ
ਬਕਵਾਸ ਬਣਾਤਾ। ਬੇਸੁਰਾ ਬੇਸੁਰਾ ਗਾਣਾ, ਬੇਸੁਰਾ। ਓਕੇ।
ਆਏ ਆ, ਤੈਨੂੰ ਸੈਰ ਕਰਾਵਾਂ ਆ, ਤੈਨੂੰ ਮੌਜ ਕਰਾਵਾਂ ਆ, ਤੇਰੇ ਸਦਕੇ ਜਾਵਾਂ ਆ।
ਹਾਂਜੀ ਗਾਇਜ਼, ਇਹ ਹੈ ਹਮਾਰੇ ਵਿਆਹ ਤੋਂ ਬਾਅਦ ਕੇ ਖਲਾਰੇ। ਖਲਾਰੇ ਜਿਹੜੇ ਨੇ ਉਹ ਬਾਅਦ ਚ ਸਾਂਭਣੇ ਫਿਰ ਜਦੋਂ ਪੈਂਦੇ ਨੇ ਪਤਾ ਲੱਗਦਾ। ਫੇਰ ਜਦੋਂ ਜਾਣਾ ਹੁੰਦਾ ਉਦੋਂ ਤੇ ਐਂ ਹੁੰਦਾ ਵੀ ਬਸ ਅਸੀਂ ਤੇ ਘਰ ਆਉਣਾ ਹੀ ਨਹੀਂ, ਪਾਈ ਚਲੋ ਖਲਾਰੇ, ਪਾਈ ਚਲੋ। ਹੁਣ ਅਸੀਂ ਕੱਪੜੇ ਧੋ ਧੋ ਕੇ ਸਟੈਂਡ ਦਿੱਤੇ ਨੇ ਭਰ, ਇੱਕ ਸਟੈਂਡ ਥੱਲੇ ਪਿਆ, ਇੱਕ ਉੱਤੇ ਪਿਆ, ਤਾਰਾਂ ਗਈਆਂ ਨੇ ਭਰ ਸਾਰੀਆਂ। ਤੇ ਜਿੰਨੇ ਕਬਰਡ 'ਚ ਬਲੇਜ਼ਰ ਸਨ ਨਾ, ਮੈਂ ਚੁੱਕ ਕੇ ਸਾਰੇ ਬਾਹਰ ਮਾਰੇ। ਬਾਹਰ ਮਾਰੇ ਮਤਲਬ ਮੰਜੀ 'ਤੇ ਮਾਰੇ। ਤੇ ਮੇਰੇ ਨਾਲ ਬੜਾ ਵੱਡਾ ਕਾਂਡ ਹੋਇਆ ਗਾਇਜ਼ ਅੱਜ। ਮੈਂ ਜਿੰਨੇ ਬਲੇਜ਼ਰ ਸਨ ਨਾ ਸਾਰੇ ਚੁੱਕ ਕੇ ਤਾਰ 'ਤੇ ਪਾ ਤੇ, ਤੇ ਉਹ ਤਾਰ ਨੂੰ ਪਤਾ ਨਹੀਂ ਕੀ ਬਣਿਆ, ਵਿਚਾਰੀ ਡਰ ਗਈ ਬਲੇਜ਼ਰਾਂ ਨੂੰ ਵੇਖ ਕੇ ਤੇ ਉਹ ਟੁੱਟ ਕੇ ਡਿੱਗ ਗਈ। ਮੇਰੇ ਨਾਲ ਬੜੀ ਮਾੜੀ ਬਣੀ। ਤੇ ਇੰਨਾ ਸ਼ੁਕਰ ਹੈ ਕਿ ਮੈਂ ਬਲੇਜ਼ਰ ਫੜ ਲਏ ਸਨ ਪਹਿਲਾਂ ਹੀ, ਨਹੀਂ ਤੇ ਸਾਰੇ ਹੀ ਰੁਲ ਰੁਲ ਕੇ ਥੱਲੇ ਡਿੱਗ ਜਾਣੇ ਸਨ, ਚੰਗੀ ਧੁੱਪ ਲੱਗ ਜਾਣੀ ਸੀ ਇਹਨਾਂ ਨੂੰ। ਇੰਨੀ ਮਾੜੀ ਬਣੀ ਮੇਰੇ ਨਾਲ। ਹਾਂਜੀ ਗਾਇਜ਼, ਬਲੇਜ਼ਰਾਂ ਨੂੰ ਧੁੱਪ ਲੱਗ ਚੁੱਕੀ ਏ ਤੇ ਬਲੇਜ਼ਰਾਂ ਨੇ ਭਰਪੂਰ ਮਾਤਰਾ ਦੇ ਵਿੱਚ ਵਿਟਾਮਿਨ ਡੀ ਲੈ ਲਿਆ ਤੇ ਆਪਣੇ ਸ਼ੁਭ ਕਰ ਕਮਲਾਂ ਦੇ ਨਾਲ ਆਪਣੇ ਗ੍ਰਹਿ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਨੇ ਤੇ ਆਪਣੇ ਗ੍ਰਹਿ ਦੀ ਸ਼ੋਭਾ ਜਿਹੜੀ ਏ ਉਹ ਫੁੱਲ ਬਟਾ ਫੁੱਲ ਵਧਾ ਰਹੇ ਨੇ। ਤੇ ਤੁਹਾਡੀ ਜਾਣਕਾਰੀ ਦੇ ਲਈ ਮੈਂ ਦੱਸਦਾ ਕਿ ਤੁਸੀਂ ਜਿਹੜੇ ਬਲੇਜ਼ਰ ਦੇਖ ਰਹੇ ਹੋ ਇਹ ਕਿਸੇ ਸ਼ੋਅਰੂਮ ਦੇ ਵਿੱਚ ਟੰਗੇ ਹੋਏ ਬਲੇਜ਼ਰ ਨਹੀਂ ਹਨ, ਇਹ ਇੱਕ ਘਰ ਦੀ ਆਮ ਜਿਹੀ ਅਲਮਾਰੀ ਦੇ ਵਿੱਚ ਟੰਗੇ ਹੋਏ ਖਾਸ ਖਾਸ ਬਲੇਜ਼ਰ ਹਨ, ਜਿਹੜੇ ਕਿ ਘਰ ਦੇ ਜੈਂਟਸ ਦੇ ਬਲੇਜ਼ਰ ਨੇ। ਤੇ ਇੱਥੋਂ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਿਹੜੇ ਜੈਂਟਸ ਨੇ ਉਹ ਲੇਡੀਜ਼ ਨੂੰ ਫੋਕਟ ਦੇ ਵਿੱਚ ਹੀ ਬਦਨਾਮ ਕਰਦੇ ਨੇ ਕਿ ਜਨਾਨੀਆਂ ਵੱਧ ਸੂਟ ਪਾਉਂਦੀਆਂ ਨੇ, ਸਵਾਉਂਦੀਆਂ ਨੇ, ਬੰਦੇ ਕਿਹੜਾ ਘੱਟ ਕੱਪੜੇ ਸਵਾਉਂਦੇ ਨੇ। ਆਹ ਪ੍ਰੂਫ ਦੇਖ ਸਕਦੇ ਹੋ ਤੁਸੀਂ।
ਮੰਮਾ ਕੀ ਕਰਦੇ ਪਏ ਹੋ?
ਅਲਮੀਰਾ ਸਾਫ਼ ਕਰਦੀ ਪਈ ਆ। ਨੇਰ ਖਾਨੇ ਨੇ ਉਹ ਕੀਤਾ ਪਿਆ। ਕੱਪੜੇ ਰੱਖਣ ਲੱਗੀ ਸਾਂ ਵਿਆਹ ਤੋਂ ਆ ਕੇ, ਸਾਂਭਣ ਲੱਗੀ ਸਾਂ, ਧੁੱਪ ਧੁੱਪ ਲਵਾਈ, ਮੈਂ ਕਿਹਾ ਸਾਰਿਆਂ ਨੂੰ ਹੀ ਲਵਾ ਦਿੰਨੀ ਆ। ਸਾਂਭਣੇ ਤੇ ਹੈ ਹੀ ਨੇ। ਜਦੋਂ ਵਿਆਹ ਤੇ ਜਾਣਾ ਹੁੰਦਾ ਨਾ, ਉਦੋਂ ਤੇ ਹੁੰਦਾ ਵੀ ਬਸ ਵੀ ਘਰ ਆਉਣਾ ਹੀ ਨਹੀਂ ਮੁੜ ਕੇ, ਪਤਾ ਨਹੀਂ। ਜਦੋਂ ਖਲਾਰੇ ਸਾਂਭਣੇ ਪੈਂਦੇ ਨੇ ਨਾ, ਪਤਾ ਫੇਰ ਲੱਗਦਾ। ਕੱਪੜਾ ਕੱਪੜਾ ਖਿਲਰਿਆ ਪਿਆ ਹੁਣ ਬਾਹਰ। ਹੁਣ ਅਲਮਾਰੀ ਸਾਫ਼ ਕਰਕੇ ਜਗ੍ਹਾ ਬਣਾਵਾਂਗੀ ਤਾਂ ਹੀ ਰੱਖੇ ਜਾਣਗੇ, ਕਿਉਂਕਿ ਮੇਰੀ ਆਦਤ ਏ, ਗੰਦੀ ਆਦਤ ਸਮਝ ਲਓ ਚਾਹੇ ਚੰਗੀ ਆਦਤ ਸਮਝ ਲਓ, ਜਿੰਨੀ ਦੇਰ ਮੈਂ ਜਿੱਥੋਂ ਵੀ ਜਾ ਕੇ ਆਵਾਂ ਹਨਾ, ਜਿੰਨੀ ਦੇਰ ਮੈਂ ਕਬਰਡਸ ਨਹੀਂ ਨਾ ਆ ਕੇ ਸਾਫ਼ ਕਰਦੀ, ਉਨੀ ਦੇਰ ਨਹੀਂ ਮੇਰਾ ਫਿਰ ਕੱਪੜੇ ਸੈੱਟ ਕਰਨ ਨੂੰ ਜੀ ਕਰਦਾ। ਠੀਕ ਹੈ, ਆ ਕੇ ਮੈਂ ਸਾਰੇ ਕੱਪੜੇ ਇੱਕ ਵਾਰੀ ਬਾਹਰ ਕੱਢਣੇ ਹੁੰਦੇ ਨੇ ਕਬਰਡਸ ਤੋਂ, ਫਿਰ ਮੈਂ ਦੁਬਾਰਾ ਕੱਪੜੇ ਰੱਖਣੇ ਹੁੰਦੇ ਨੇ, ਕਿਉਂਕਿ ਮੈਂ ਉਵੇਂ ਨਹੀਂ ਰੱਖ ਸਕਦੀ, ਕਿਉਂਕਿ ਜਦੋਂ ਆਪਾਂ ਜਾਂਦੇ ਹਾਂ ਨਾ ਹਨਾ, ਕਿੰਨਾ ਮੈਸ ਕ੍ਰੀਏਟ ਹੋ ਜਾਂਦਾ, ਕਿੰਨੇ ਉਬੜ ਖਾਬੜ ਹੋ ਜਾਂਦੇ ਨੇ ਕੱਪੜੇ, ਫਿਰ ਮੈਂ ਉਹਨਾਂ 'ਚ ਨਹੀਂ ਰੱਖ ਸਕਦੀ। ਫਿਰ ਮੈਂ ਇੱਕ ਵਾਰੀ ਸਾਰੇ ਕੱਢ ਕੇ ਸਾਰੀ ਅਲਮੀਰਾ ਕਲੀਨ ਕਰਾਂਗੀ, ਫਿਰ ਉਸ ਤੋਂ ਬਾਅਦ ਮੈਂ ਕੱਪੜੇ ਰੱਖਾਂਗੀ। ਸੋ ਮੈਂ ਉਹ ਰੱਖਣ ਲੱਗੀ ਆ। Okay, bye bye. ਆ ਵੇਖ ਲਓ ਐਂਜਲਾ, ਆ ਬਲੇਜ਼ਰ ਵੇ, ਉਧਰ ਉਧਰ ਫੋਕਸ ਕਰੋ ਮਾੜਾ ਜਿਹਾ ਕੈਮਰਾਮੈਨ।
ਬਾਏ।
ਹੈ ਜਨਾਨੀਆਂ ਵਿਚਾਰੀਆਂ ਉਂਝ ਹੀ ਬਦਨਾਮ ਨੇ। ਵੇਖੀ ਬਲੇਜ਼ਰ ਵੇਖ ਕਿੰਨੇ ਨੇ, ਜਨਾਨੀਆਂ ਤੇ ਉਂਝ ਹੀ ਬਦਨਾਮ ਨੇ ਵਿਚਾਰੀਆਂ।
ਪਾਪਾ ਦੇ ਕਿੰਨੇ ਨੇ?
ਵੇਖ ਲੈ, ਪੂਰਾ ਪੋਰਸ਼ਨ ਜਿਹੜਾ ਤੇਰੇ ਪਾਪਾ ਦਾ ਹੈ, ਤੇ ਜਨਾਨੀਆਂ ਨੂੰ ਬਦਨਾਮ ਕੀਤਾ ਪਿਆ ਹੈ ਵੀ ਜਨਾਨੀਆਂ ਕੱਪੜੇ ਵੱਧ ਲੈਂਦੀਆਂ ਨੇ। ਆਹ ਹਾਲ ਨੇ ਇਹਨਾਂ ਦੇ। ਸੋ ਸੋਚ ਸਮਝ ਕੇ ਜਨਾਨੀਆਂ ਨੂੰ ਕਿਹਾ ਕਰੋ। ਅੱਛਾ ਚਲੋ ਵੀ ਰੱਖਾਂ ਮੈਂ ਵੀ।
ਬਾਏ।
ਹੋ ਗਈ ਕਲੀਨ, ਹੋ ਗਈ ਕਲੀਨ। ਠੀਕ ਹੈ।
ਨੌ ਨੌ ਵਾਰੀ ਐਵੇਂ ਐਵੇਂ ਕਰੋ। 1 2 3
1 2 3 4 5।
ਇਹ ਕੀ ਹੋ ਰਿਹਾ? ਇਹ ਕੀ ਹੁੰਦਾ ਪਿਆ?
9 9 ਵਾਰੀ ਆਏ ਸੀ ਨਾ, ਬਸ ਐਵੇਂ ਰੱਖੋ, ਐਵੇਂ ਰੱਖੋ। 1 2 ਲੈ
ਸਟਾਰਟਿੰਗ ਤੋਂ ਕਰ।
ਹਾਂ, ਬੋਲ, ਕੀ ਕਰਨ ਲੱਗੇ ਹੋ?
ਮਮਾ, ਮੈਂ ਤਾਂ Good luck bad luck check. ਚਾਚੂ ਹੱਥ ਕਰੋ।
Good luck. ਚਾਹ ਨਾ ਡੋਲਦੀ ਮੇਰੀ।
ਕਿਤੇ ਦਾ ਲੱਕ ਪਰ ਇੱਥੇ ਪੀੜ ਹੁੰਦੀ ਹੈ, ਮੈਂ ਮਾਰਿਆ ਇੱਥੇ ਸੀ ਜ਼ੋਰ ਦੀ। ਕਿਤੇ ਦਾ ਪੀੜ? ਚਲੋ ਐਵੇਂ ਕਰੋ ਹੱਥ।
ਇਹ ਕਿਵੇਂ ਦਾ ਗੁੱਡ ਲੱਕ ਬੈਡ ਲੱਕ ਏ?
1 2 3 4 5 6 7, ਸੱਤ ਵਾਰੀ ਐਵੇਂ ਐਵੇਂ ਕਰੋ। 1 2 3 4 5 6 7, ਬਸ ਐਵੇਂ ਰੱਖੋ ਹੁਣ।
ਹਾਏ ਨਵਨੀਤ ਜਾਦੂ ਕਰਦੀ ਪਈ ਏ ਤੇਰੇ ਤੇ।
ਐਵੇਂ ਰੱਖੋ ਨਾ, ਮੈਂ ਕਾਲਾ ਜਾਦੂ ਨਹੀਂ ਕਰ ਰਹੀ ਤੈਨੂੰ, ਮੈਂ ਵਾਂਗ ਐਵੇਂ ਰੱਖੋ। 1
ਹਾਏ ਜਾਦੂ ਕਰ ਰਹੀ, ਜਾਦੂ ਜਾਦੂ। ਆਨੰਦ ਮੰਮਾ ਨੂੰ ਕੀ ਕਰਦੀ ਪਈ ਦੀਦੀ?
ਗੁੱਡ ਲੱਕ। ਦੇਖੋ ਮੰਮਾ, ਮੰਮਾ ਦੇਖੋ, ਹੁਣ ਸੱਤ ਆਇਆ, ਐਵੇਂ ਖੁੱਲ ਗਿਆ ਤਾਂ ਗੁੱਡ ਲੱਕ ਹੈ, ਜਿਵੇਂ ਕਰੋ, ਜਿਵੇਂ ਬੰਦ ਹੋ ਗਿਆ ਤਾਂ ਬੈਡ ਲੱਕ।
ਹਾਂ ਹਾਂ ਹਾਂ, ਲੈ ਐਵੇਂ ਗੁੱਡ ਲੱਕ ਬੈਡ ਲੱਕ ਹੋ ਜੇ ਤੇ ਮੈਂ ਕਹਿੰਨੀ ਆ ਦੁਨੀਆ ਤੇ ਸਾਰਾ ਕੁਝ ਹੀ ਹੋ ਜੇ ਫਿਰ ਤੇ।
ਲੈ ਪੁੱਤੂ ਬਾਈ, ਤੂੰ ਵੀ ਕਰ ਲੈ। ਵੇ ਤਾਂ
ਆਏ ਹਾਏ ਵੇ ਤੂੰ ਤੇ ਐਡੇ ਹੀ ਜ਼ੋਰ ਜ਼ੋਰ ਦੀ ਮਾਰਦਾ ਹੈ।
ਕਿਹਦੇ ਤੇ ਵੱਧ ਭੀੜ ਹੋਈ? ਸ਼ੁਕਰ ਹੈ ਚਾਚੂ ਨੇ ਹੱਥ ਤੇ ਵੀ ਇੱਧਰ ਹੀ।
1 2 3 4 5 6
ਹਲਾਣਾ।
ਮੇਰੇ ਅੱਖ 'ਚ ਪਾਣੀ ਆ ਗਿਆ ਨਾ।
7 8 9 10 11।
ਮੈਨੂੰ ਨੱਕ 'ਚ ਲਿਮਕੇ ਦਾ ਡਕਾਰ ਆਇਆ।
11 ਵਾਰ ਐਵੇਂ ਐਵੇਂ।
ਇਹਨੇ ਤੇ 11, ਇੰਜਲ ਤੂੰ ਤੇ 7 ਵਾਰੀ ਕੀਤਾ ਸੀ।
ਉਹ ਜ਼ਿਆਦਾ ਕਹਿੰਦਾ ਹੈ।
8 9
ਉਂਗਲੀਆਂ ਦੇ ਹਿਸਾਬ ਨਾਲ ਗਿਣਨ।
ਇਹ ਜ਼ਿਆਦਾ ਵੱਧ ਗਿਆ।
ਤੂੰ ਕਰ ਹੁਣ। ਲੈ, ਕੁਛ ਵੀ, ਕੁਛ ਵੀ।
ਕੀ ਕਰਨਾ ਹੁੰਦਾ ਸਾਨੂੰ
ਕੀ ਕਹਿੰਦਾ?
ਕੁਛ ਵੀ ਕਰ ਗਿਆ।
ਕੀ ਕਹਿੰਦਾ?
ਪਤਾ ਨਹੀਂ ਕੀ ਕਰ ਗਿਆ।
ਇਹਨੂੰ ਕੁਛ ਨਹੀਂ ਆਉਂਦਾ, ਇਹ ਕੁਛ ਵੀ ਕਰ ਗਿਆ। ਐਵੇਂ ਏਦਾਂ ਬੰਦ ਹੈ ਚਾਚੀ ਦੀ ਤਾਂ ਖੁੱਲੇ ਬੁੱਟ ਲੱਗ।
ਉਹਨੂੰ ਆਪ ਨੂੰ ਨਹੀਂ ਪਤਾ, ਆਪ ਨੂੰ ਨਹੀਂ ਪਤਾ ਕੀ ਹੁੰਦਾ। ਆਨੰਦ, ਆਨੰਦ।
ਆਨੰਦ, ਮੰਮਾ ਜਾਵੇ ਘਰ।
ਆਨੰਦ, ਕੀ ਕਰਦੇ ਸੀ ਮੰਮਾ ਨੂੰ? ਆਨੰਦ।
ਇੱਧਰ ਦੇਖੋ, ਇੱਧਰ, ਇੱਧਰ।
ਬੀਜੀ, ਬੀਜੀ, ਕੀ ਕਰਦੇ ਸੀ ਮੰਮਾ ਨੂੰ? ਇੱਧਰ ਵੇਖ ਲੈ ਵੇ ਮੁੰਡਿਆ।
ਚਲੋ।
ਖੋਲੋ।
ਆਨੰਦ।
ਹਾਏ ਮੰਮਾ ਨੇ, ਹਾਏ ਖੋਲੋ।
ਵੇ ਇੰਨੀ ਜ਼ੋਰ ਦੀ ਮਾਰਨਾ ਤੂੰ ਤੇ।
ਖੋਲੋ।
ਮੈਂ
ਆਈ ਕੀ ਖੋਲਣਾ?
ਆਏ ਮਲਾਪ ਦੀਆਂ ਅੱਖਾਂ ਭੂਤਾਂ ਵਾਲੀਆਂ।
ਅੱਗੇ ਆਪਣਾ ਵਧਾਈ ਜਾਏ ਮੈਂ ਤੇਜ਼।
ਓਏ।
6 7 ਗੋ। आओ मिलो सुलो सालो कच्चा धागा रेस लगा लो। एक कच्चा बच्चा, एक पत्ता कच्चा, एक रत्ती का बच्चा गिर गया पानी में, पकड़ा उसकी नानी ने। नानी गई जलंधर, वहाँ से लाई कंगन, कंगन गया टूट, नानी गई नानी को मनाना है।
ਮੈਂ ਤੁਹਾਡਾ
रसमलाई, रसमलाई खट्टी, हमने खाई मच्छी, मछली निकला कांटा, मम्मी वाला चांटा, चांटा लगा जोर से, हमने खाए समोसे, समोसे बड़े महंगे, हमने डाले लहंगे, लहंगे बड़े सस्ते, नाना जी नमस्ते।
ਹਾਂ।
ਤੇ ਬਸ ਕਰ।
ਆਮ ਚੂਰੀ ਚੱਪਾ ਚੂਰੀ, ਕਾਲਾ ਬਾਬਾ ਆਇਆ, 10 ਪੱਤੇ ਲਾਇਆ,
10 पत्ते लाया, एक पत्ता कच्चा, हिरन का बच्चा, हिरन गया पानी में, पकड़ा उसकी नानी ने, नानी गई जलंधर, वहां से लाई कंगन, कंगन गया टूट,
ਹੀਰਨ ਦਾ ਬੱਚਾ ਨਾਨੀ को रसमलाई कंगन नानी गई रूठ, नानी को मनाएंगे, रसमलाई खाना है, रसमलाई खाएंगे।
नानी को मनाना है, खाएंगे।
ਉਹ ਥੱਕ ਗਈ।
रसमलाई खट्टी, हमने खाई मच्छी, मच्छी में कांटा, मम्मी ने मारा चांटा, चांटा लगा जोर से, हमने खाए समोसे,
मछली निकला कांटा, मम्मी ने मारा चांटा, चांटा लगा जोर से, हमने खाए समोसे,
ਟੀਵੀ ਬੰਦ ਕਰ ਦੇ।
समोसे बड़े महंगे,
हमने डाले लहंगे, लहंगे बड़े सस्ते, नाना जी नमस्ते।
नाना जी नमस्ते, नाना जी।
ਕੀ
ਓਏ, ਇਹਨੇ ਆਪਣੇ ਕੋਲ ਬਣਾ ਲਈ।
ਆ? ਕੀ ਕਹਿੰਦਾ? ਖੋਲੋ, ਖੋਲੋ, ਕੀ ਖੋਲੋ?
ਇਹ ਕਹਿੰਦਾ ਛੱਡੋ, ਛੱਡੋ ਨੂੰ ਖੋਲੋ ਕਹਿੰਦਾ, ਛੱਡੋ।
ਅੱਛਾ, ਉਹ ਕਹਿੰਦਾ ਮੇਰੀ ਮੰਮਾ ਨੂੰ ਛੱਡ ਦੋ।
ਮੈਨੂੰ ਕਿਹਾ ਬੋਟਲ
ਹਾਂ, ਛੱਡ ਦੋ ਮੰਮਾ ਨੂੰ।
ਖੋਲੋ ਖੋਲੋ ਕਰੀ ਜਾ ਰਹੇ।
ਮੰਮਾ ਖੋਲੋ, ਮੰਮਾ ਖੋਲੋ। ਫੜ ਲਿਆ ਮੰਮਾ ਨੂੰ, ਫੜ ਲਿਆ ਆਨੰਦ ਦੀ ਮੰਮਾ ਨੂੰ।
ਮੰਮਾ ਥਕਾਤੀ ਅੱਜ।
ਇੱਥੇ ਬੰਦ ਕਰ ਦੇਣਾ ਆਨੰਦ ਦੀ ਮੰਮਾ।
ਕਾਕੇ ਮੰਮਾ ਜਾਵੇ ਘਰ, ਮੰਮਾ ਘਰ ਜਾਵੇ।
ਆਨੰਦ,
ਕਿਉਂ? ਚੱਲ ਘਰ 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 ਚੱਲੀ, ਚਲੋ ਚਲੋ ਘਰ।
ਮੇਰੀ ਗੱਲ
ਦੇਖੋ ਹੋਈ ਮੈਂ ਜਾਣ ਕੇ ਸੁਣੀ।
ਕਰਦੀ ਇੱਥੇ ਹੀ ਬੰਦ ਕਰਦੀ ਇੱਥੇ ਹੀ ਹੈ।
ਮੰਮਾ ਨੂੰ ਬੰਦ ਕਰ ਦੇ ਇੱਥੇ। ਚਲੋ ਤੁਸੀਂ ਜਾਓ, ਮੰਮਾ ਨੂੰ ਬੰਦ, ਮੰਮਾ ਜਾਂਦੇ।
ਬੰਦ ਕਰਨ ਲੱਗੇ ਆ ਤੇਰੇ ਮੰਮਾ ਨੂੰ ਇੱਥੇ। ਕਰਦੀ ਹੈ ਬੰਦ, ਕਰਦੀ ਹੈ ਬੰਦ ਮੰਮਾ ਨੂੰ।
Bye bye bye.
bye. ਮੰਮਾ ਨੂੰ ਬੰਦ ਕਰ ਲੈਣਾ ਸੀ, ਇੱਥੇ ਹੀ ਰੱਖ ਲੈਣਾ ਮੰਮਾ ਨੂੰ। ਕੋਈ ਰਿਐਕਸ਼ਨ ਹੀ ਨਹੀਂ,
ਮੰਮਾ ਘਰ ਜਾਵੇ।
ਕੋਈ ਰਿਐਕਸ਼ਨ ਹੀ ਨਹੀਂ।
ਮੰਮਾ, ਮੰਮਾ ਚੱਲੀ, ਬਾਏ। ਠੀਕ ਹੈ ਮੰਮਾ ਚੱਲੀ, ਚੱਲ ਠੀਕ ਹੈ, ਚੰਗਾ, ਬਾਏ।
ਹਾਏ ਹਾਏ, ਹੁਣ ਵੇਖ, ਹੁਣ ਵੇਖ, ਹਾਏ ਹੁਣ।
ਕਿੱਥੇ ਆ ਮੰਮਾ? ਚੱਲੇ ਘਰ, ਮੰਮਾ ਨੇ ਘਰ ਜਾਣਾ ਪੁੱਤ। ਘਰ ਜਾਵੇ ਮੰਮਾ। ਤੁਸੀਂ ਖੇਡੋ ਇੱਥੇ, ਇੱਥੇ ਖੇਡੋ ਪੁੱਤ।
ਬਾਏ।
ਉਹ ਹੈਰਾਨ ਪਰੇਸ਼ਾਨ ਹੀ ਹੋ ਗਿਆ।
ਬਾਏ।
ਆਜੋ ਮੰਮਾ, ਆਜੋ।
ਤੇਰੇ ਵੀਰਾ ਦੀਦੀ ਚਲੇ ਗਏ ਬਾਹਰ।
ਦੀਦੀ ਵੀ ਗਏ, ਵੀਰ ਜੀ ਵੀ ਗਏ।
ਚਲ ਬਾਏ ਕਰ ਦੋ ਹੁਣ ਬਾਈ।
ਬਾਏ ਕਰਨ ਨੂੰ ਇੱਥੇ ਤੁਸੀਂ ਕੀ ਕਰਨਾ ਜਾ ਕੇ? ਬੈਠੋ, ਖਾਣਾ ਖਾ ਕੇ ਜਾਣਾ।
ਕਹਿ ਨੋ।
ਕਿਉਂ? ਹਾਏ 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 ਹਾਏ, ਕਰਦਾ ਵਿੱਕੀ, ਕਰਦਾ ਵਿੱਕੀ। ਚੱਲ ਮੈਂ ਸਬਜ਼ੀ ਬਣਾਵਾਂ।